ਹੋਣਾ ਵਾ ਵੱਖ ਹੋ ਜਾਓ, ਮੰਮੀ ਤੂੰ ਮੇਰੇ ਵੱਲ ਆ ਜੀ, ਮੈਂ ਤੈਨੂੰ ਆਪਣੇ ਵੱਲ ਰੱਖਣਾ ਵਾ। ਉਹ ਯਾਰ ਤੁਸੀਂ ਹੋ ਹੀ ਜਾਓ ਹਾਂ ਅੱਡ, ਜਿਹੜਾ ਤੁਸੀਂ ਵਹਿਮ ਕੱਢਣਾ ਨਾ ਅੱਡ ਹੋ ਕੇ ਕੱਢ ਹੀ ਲਓ। ਨਾਲੇ ਇਹ ਮੈਨੂੰ ਦੱਸੋ ਕਿੱਥੇ ਹੋਣਾ ਜੇ ਵੱਖ? ਹੈ ਕੀ ਆ ਤੁਹਾਡੇ ਕੋਲ? ਉਹ ਰਹਿ ਖਹਿ ਗਿਆ ਦੋ ਕਮਰੇ, ਮਾਰ ਲਓ ਇਹਦੇ ਵਿੱਚ ਕੰਧ, ਹੋ ਜਾਓ ਵੱਖਰੇ ਹੋ ਜਾਓ, ਤੁਹਾਡਾ ਸਾਰਿਆਂ ਦਾ ਭੁਲੇਖਾ ਨਿਕਲ ਜਾਊਗਾ।
ਤੇ ਮਾਰ ਲਾਂਗੇ ਜੇ ਲੋੜ ਪਈ ਤੇ। ਹੁਣ
ਪੈ ਗਈ ਆ ਲੋੜ, ਹੋਰ ਲੋੜ ਕਿੱਦਾਂ ਦੀ ਪੈਣੀ ਆ?
ਮੈਂ ਨਹੀਂ ਚਾਹੁੰਦਾ ਕਿ ਮੰਮੀ ਹੋਰ ਪਰੇਸ਼ਾਨ ਹੋਣ ਤੇ ਹਰ ਵੇਲੇ ਤੁਹਾਡੇ ਤਰਲੇ ਕੱਢਦੇ ਰਿਹਾ ਕਰਨ।
ਹਾਏ ਹਾਏ, ਕੀ ਹੋ ਗਿਆ ਇਹਨਾਂ ਨੂੰ? ਬੜਾ ਉੱਚੀ ਉੱਚੀ ਬੋਲੀ ਜਾਂਦੇ ਆ ਸਾਰੇ ਜਾਣੇ। ਵੇਖਾਂ ਤੇ ਸਹੀ ਕੀ ਗੱਲ ਚੱਲਣ ਡਈ ਆ।
ਇੱਥੇ ਜੋ ਪਰਦਿਆਂ ਦੇ ਨਾਲ ਲਾ ਕੇ ਖਲੋਤੀ ਆ, ਅੰਦਰ ਹੀ ਆ ਜਾਂਦੀ ਹਾਂ, ਅੱਗੇ ਕਿਹੜਾ ਦਰਿਆ ਪੈਂਦਾ, ਅੰਦਰ ਆਣ ਕੇ ਸੁਣ ਲੈਂਦੀ ਵੀ ਕੀ ਗੱਲ ਹੋਣ ਡਈ ਆ। ਲੱਗਦਾ ਪੇਕਿਆਂ ਤੋਂ ਪੂਰੀ ਟ੍ਰੇਨਿੰਗ ਲੈ ਕੇ ਆਈ ਆ ਵੀ ਕਿਹੜੀਆਂ ਗੱਲਾਂ ਕਿੱਦਾਂ ਸੁਣਨੀਆਂ ਨੇ, ਕੰਧਾਂ ਦੇ ਨਾਲ ਕਿੱਦਾਂ ਲੱਗਣਾ ਵਾ। ਹੁਣ ਵੇਖੀ ਕੀ ਜਾਨੀ ਆ, ਤੂੰ ਵੀ ਆ ਜਾ ਕਚਹਿਰੀ ਦੇ ਵਿੱਚ, ਤੂੰ ਵੀ ਆਣ ਕੇ ਸੁਣ ਲੈ ਇੱਥੇ। ਜਦੋਂ ਪਿੱਛੋਂ ਆ ਗਈ ਆ ਇੱਥੇ ਤੱਕ ਤੇ ਅੱਗੇ ਵੀ ਆ ਜਾਂਦੀ, ਕੰਧ ਦੇ ਨਾਲ ਲੱਗਣ ਦੀ ਕੀ ਲੋੜ ਸੀ, ਪਰਦੇ ਦੇ ਉੱਲੇ ਖਲੋਣ ਦੀ ਕੀ ਜ਼ਰੂਰਤ ਸੀ ਤੈਨੂੰ?
ਸਿਆਣੇ ਸੱਚ ਹੀ ਕਹਿੰਦੇ ਆ ਕਿ ਜਿਹੜਾ ਇਨਸਾਨ ਜਿੱਦਾਂ ਦਾ ਹੁੰਦਾ ਵਾ ਨਾ, ਉਹਨੂੰ ਸਾਰੇ ਆਪਣੇ ਵਰਗੇ ਹੀ ਲੱਗਦੇ ਆ। ਤੇ ਇਹੋ ਲੱਗਦਾ ਕਿ ਜੋ ਮੈਂ ਸੋਚਦਾ ਨਾ, ਅਗਲਾ ਵੀ ਇਹੋ ਹੀ ਸੋਚਦਾ ਹੋਣਾ ਆ। ਤੁਹਾਡੀ ਫਿਤਰਤ ਇਦਾਂ ਦੀ ਆ ਕਿ ਇੱਧਰ ਹੋਰ ਤੇ ਇੱਧਰ ਹੋਰ, ਦੋ ਚਿਹਰੇ ਆ ਤੁਹਾਡੇ ਦੋ। ਹੁਣੇ ਮੈਂ ਅੰਦਰ ਬੈਠੀ ਕੀ ਸੋਚਣ ਡਈ ਸੀ ਕਿ ਇਹਨਾਂ ਵਰਗਾ ਚੰਗਾ ਇਨਸਾਨ ਕੋਈ ਹੈ ਨਹੀਂ ਆ, ਸਿਰਫ ਮੂੰਹ ਦੇ ਬੜਬੋਲੇ ਆ। ਮੈਨੂੰ ਤੇ ਇਹ ਗੱਲ ਦੀ ਸਮਝ ਨਹੀਂ ਲੱਗਣ ਡਈ ਕਿ ਤੁਹਾਡੇ ਲੜ ਲੱਗ ਕੇ ਮੈਂ ਖੁਸ਼ੀ ਮਨਾਵਾਂ ਕਿ ਜਾਂ ਰੋਵਾਂ। ਇੱਕ ਪਾਸੇ ਤੁਸੀਂ ਮੇਰੀ ਮਾਂ ਦੀਆਂ ਲੱਤਾਂ ਘੁੱਟਣ ਤੱਕ ਗਏ ਆ, ਮੇਰੇ ਪੇਕੇ ਜਾ ਕੇ ਇੰਨਾ ਵਧੀਆ ਤੁਸੀਂ ਉੱਥੇ ਰਿਐਕਟ ਕੀਤਾ ਕਿ ਤੁਹਾਡੇ ਨਾਲੋਂ ਚੰਗਾ ਇਨਸਾਨ ਕੋਈ ਹੋ ਹੀ ਨਹੀਂ ਸਕਦਾ। ਦੂਜੇ ਪਾਸੇ ਤੁਸੀਂ ਆਪਣੀ ਮਾਂ ਦੀ ਇੰਨੀ ਬੇਇੱਜ਼ਤੀ ਕਰਨ ਡਏ ਆ, ਕਿੱਦਾਂ ਬੋਲਣ ਡਏ ਉਹਨਾਂ ਨੂੰ ਜਿਨ੍ਹਾਂ ਨੇ ਤੁਹਾਨੂੰ ਪਾਲ ਪੋਸ ਕੇ ਏਡਿਆ ਵੱਡਿਆ ਕੀਤਾ, ਤੁਹਾਡੀ ਖੁਸ਼ੀ ਵਾਸਤੇ ਉਹਨਾਂ ਨੇ ਇੰਨਾ ਕੁਝ ਕੀਤਾ, ਪਰ ਉਹਨਾਂ ਦੀ ਤੁਸੀਂ ਇੰਨੀ ਕੁ ਇੱਜ਼ਤ ਕਰਦੇ ਜੇ।
ਸਹੀ ਕਿਹਾ ਭਾਬੀ ਜੀ ਤੁਸੀਂ, ਇਸ ਬੰਦੇ ਦਾ ਦੋਹਰਾ ਚਿਹਰਾ ਆ, ਦੋਹਰਾ। ਘਰੋਂ ਬਾਹਰ ਤਾਂ ਬੜਾ ਚੰਗੇ ਬੰਦਾ ਨਾਟਕ ਕਰਦਾ ਆ ਏ, ਮੰਮੀ ਦਾ ਮੂੰਹ ਚੁੰਮਣ ਤੱਕ ਜਾਂਦਾ ਆ, ਪਰ ਘਰ ਘਰ ਵੇਖ ਲਓ ਤੁਸੀਂ ਕਿੱਦਾਂ ਵੱਢ ਖਾਣ ਨੂੰ ਪੈਣ ਡਿਆ। ਸੱਚ ਦੱਸਾਂ ਨਾ ਭਾਬੀ ਜੀ, ਮੇਰੀ ਇਸ ਬੰਦੇ ਨਾਲ ਇਸੇ ਗੱਲ ਦੀ ਲੜਾਈ ਆ ਕਿ ਜਿੱਦਾਂ ਦਾ ਤੂੰ ਘਰ ਹੁੰਨਾ ਆ ਨਾ, ਉਦਾਂ ਹੀ ਫਿਰ ਬਾਹਰ ਰਿਹਾ ਕਰ, ਤੇ ਜਾਂ ਫਿਰ ਜਿੱਦਾਂ ਚੰਗਾ ਬਣਦਾ ਹੈ ਨਾ ਬਾਹਰ, ਉਦਾਂ ਹੀ ਘਰ ਵੀ ਚੰਗਾ ਬਣ ਜਾ ਕਰ। ਪਰ ਨਹੀਂ, ਇਹ ਬੰਦਾ ਤਾਂ ਨਾਟਕ ਕਰਦਾ ਆ ਨਾਟਕ। ਪਰ ਇਹ ਨਾਟਕ ਇਹਦੇ ਜ਼ਿਆਦਾ ਟਾਈਮ ਹੁਣ ਚੱਲਣ ਵਾਲੇ ਨਹੀਂ, ਸਾਰਿਆਂ ਦੇ ਸਾਹਮਣੇ ਦਾ ਚਿਹਰਾ ਨਾ ਬੇਨਕਾਬ ਹੋਣ ਡਿਆ ਹੁਣ ਹੌਲੀ ਹੌਲੀ।
ਮੈਨੂੰ ਤੇ ਆਪ ਨਹੀਂ ਸਮਝ ਲੱਗਦੀ, ਪੈਰ ਪੈਰ ਤੇ ਮੈਂ ਇਹਨਾਂ ਦੇ ਰੰਗ ਬਦਲਦੇ ਵੇਖਦੀ ਆ, ਪਤਾ ਨਹੀਂ ਹੋਰ ਕਿੰਨੇ ਕ ਰੰਗ ਵੇਖਣੇ ਬਾਕੀ ਆ।
ਭਾਬੀ ਰੰਗ ਵੇਖਣੇ ਆ ਨਾ ਇਹਦੇ ਤੇ ਗਿਰਗਿਟ ਨੂੰ ਪੁੱਛ, ਉਹ ਵੀ ਇਹਦੇ ਕੋਲੋਂ ਰੰਗ ਲੈ ਕੇ ਜਾਂਦਾ ਈ।
ਧੀਏ, ਤੈਨੂੰ ਰੰਗਾਂ ਦਾ ਕਿੱਥੋਂ ਪਤਾ ਲੱਗਣਾ ਆ? ਮੈਂ ਮਾਂ ਆ ਮਾਂ, ਮੈਨੂੰ ਨਹੀਂ ਅਜੇ ਤੱਕ ਪਤਾ ਲੱਗਾ ਵੀ ਇਹਦੇ ਕਿਹੜੇ ਰੰਗ ਨੇ ਤੇ ਕੀ ਇਹ ਰੰਗ ਵਿਖਾਲਦਾ ਸਾਨੂੰ।
ਬੋਲਿਆ ਸਾਰਿਆਂ ਨੇ, ਤਿੱਕੜੀ ਇਕੱਠੀ ਹੋ ਗਈ ਆ, ਜੁੰਡਲੀ ਬਣ ਗਈ ਆ ਤੁਹਾਡੀ ਸਾਰਿਆਂ ਜਾਣਿਆਂ ਦੀ। ਤੁਹਾਡੇ ਕੀ ਦਿਲ ਵਿੱਚ ਆ? ਤੁਸੀਂ ਮੈਨੂੰ ਦਬਾ ਲੋਗੇ ਏਦਾਂ? ਮੈਂ ਨਾ ਦੱਬਿਆ ਤੁਹਾਡੇ ਕਿਸੇ ਜਾਣੇ ਦੇ ਕੋਲੋਂ ਵੀ, ਇੰਨੀ ਕੁ ਜ਼ਰੂਰਤ ਮੈਂ ਰੱਖਦਾ ਅਜੇ। ਲੱਗੇ ਆ ਬਕਵਾਸ ਕਰਕੇ ਦੱਸਣ ਸਾਰੇ ਜਾਣੇ।
ਵੇਖਿਆ ਈ, ਏਦਾਂ ਡੇਲੇ ਕੱਢਦਾ ਵਾ।
ਹੱਦ ਹੋ ਗਈ ਮੰਮੀ ਜੀ ਇਹਨਾਂ ਵਾਲੀ ਤੇ। ਆ ਕੀ ਹਿਸਾਬ ਕਿਤਾਬ ਹੋਇਆ ਇਹਨਾਂ ਦਾ? ਇੰਨਾ ਇੱਥੇ ਬੋਲ ਬੁਲਾਰਾ ਕੀਤਾ, ਆਪਣੀ ਗਲਤੀ ਮੰਨਣ ਦੀ ਬਜਾਏ ਉੱਤੋਂ ਫੇਰ ਸਾਨੂੰ ਹੀ ਬੋਲ ਕੇ ਚਲ ਗਏ ਆ।
ਇਹੋ ਹੀ ਤਾਂ ਗੱਲ ਆ ਭਾਬੀ, ਜਦੋਂ ਚਾਰਾਂ ਜੀਆਂ ਦੇ ਵਿੱਚ ਇਹ ਬੰਦਾ ਝੂਠਾ ਪੈ ਜਾਂਦਾ ਵਾ ਨਾ, ਤਾਂ ਰੌਲਾ ਪਾ ਕੇ ਸੱਚਾ ਹੋ ਜਾਂਦਾ ਵਾ। ਸੁਣਦਾ ਗਿਣਦਾ ਨਹੀਂ ਇਹ ਕਿਸੇ ਦੀ। ਇਹਨੂੰ ਲੱਗਦਾ ਕਿ ਮੈਂ ਹੀ ਸਿਰਫ ਸੱਚਾ ਆ, ਬਾਕੀ ਸਾਰੇ ਜਾਣੇ ਝੂਠੇ ਆ। ਹੁਣ ਆਹ ਅਸੀਂ ਤਿੰਨ ਜਾਣੇ, ਅਸੀਂ ਕਿਹਦੀ ਗਲਤੀ ਕੱਢਣ ਡੇ ਆ? ਇਹਦੀ ਗਲਤੀ ਆ ਨਾ। ਤੁਸੀਂ ਵੀ ਆਪਣੇ ਕੰਨੀ ਸੁਣ ਲਿਆ ਸਾਰਾ ਕੁਝ, ਫਿਰ ਵੀ ਉਹ ਆਪਣੀ ਗਲਤੀ ਮੰਨਣ ਨੂੰ ਤਿਆਰ ਵਾ? ਬਿਲਕੁਲ ਨਹੀਂ। ਪਤਾ ਨਹੀਂ ਵੀ ਕਿਹੜੀ ਗੱਲੋਂ ਹੰਕਾਰਿਆ ਫਿਰਨ ਡਿਆ ਇਹ ਬੰਦਾ, ਆਪਣੀ ਗਲਤੀ ਮੰਨਦਾ ਹੀ ਨਹੀਂ ਹੈਗਾ। ਮੰਮੀ, ਮੈਂ ਤਾਂ ਕਹਿੰਦਾ ਸਾਰਾ ਕਸੂਰ ਤੁਹਾਡਾ ਤੇ ਭੈਣ ਦਾ ਆ। ਜਦੋਂ ਇਹ ਨਿੱਕਾ ਸੀ ਨਾ, ਤੁਸੀਂ ਇਹਦੀਆਂ ਗਲਤੀਆਂ ਤੇ ਪਰਦੇ ਪਾਉਂਦੇ ਸੀ, ਨਾਲ ਦੀ ਨਾਲ ਹੀ ਇਹਦੇ ਹੱਡ ਸੇਕੇ ਹੁੰਦੇ ਨਾ, ਤੇ ਅੱਜ ਆਹ ਦਿਨ ਨਹੀਂ ਵੇਖਣ ਨੂੰ ਮਿਲਨੇ।
ਵੇ ਬੱਸ ਕਰ, ਨਾ ਇਹਨਾਂ ਬੋਲ ਬੁਲਾਰਾ ਕਰ, ਮੇਰੇ ਤੇ ਜੀਅ ਨੂੰ ਕੁਛ ਹੋਣ ਡੈ ਪਿਆ ਵਾ।
ਇਹੋ ਹੀ ਤਾਂ ਗੱਲ ਆ ਮੰਮੀ, ਉਹਨੂੰ ਤੁਸੀਂ ਕਾ ਕਹਿਣਾ ਨਹੀਂ ਹੁੰਦਾ ਤੇ ਮੈਨੂੰ ਤੁਸੀਂ ਚੁੱਪ ਕਰਾ ਦਿੰਦੇ ਜੇ।
ਮੰਮੀ ਜੀ, ਤੁਸੀਂ ਏਦਾਂ ਟੈਨਸ਼ਨ ਲੈਂਦੇ ਆ ਨਾ ਜਦੋਂ, ਤੇ ਮੈਨੂੰ ਵੀ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਆਪ ਹੀ ਸਿਆਣੇ ਆ, ਤੁਸੀਂ ਦੱਸੋ ਮੈਂ ਕੀ ਕਰਾਂ? ਵਿਆਹ ਨੂੰ ਹਲੇ ਦਿਨ ਹੀ ਕਿਹੜੇ ਹੋਏ ਆ, ਇੰਨਾ ਬੋਲ ਬੁਲਾਰਾ ਚੰਗਾ ਥੋੜੀ ਆ। ਲੋਕ ਆਪਣੇ ਵਿਆਹ ਤੋਂ ਬਾਅਦ ਖੁਸ਼ੀਆਂ ਮਨਾਉਂਦੇ ਆ, ਚਾਅ ਹੁੰਦੇ ਆ ਉਹਨਾਂ ਨੂੰ, ਸੌ ਆਉਣਾ ਜਾਣਾ, ਆਪਣੀਆਂ ਰੀਝਾਂ ਚਾਅ ਪੂਰੇ ਕਰਨੇ। ਪਰ ਮੈਂ ਜਿੱਦਣ ਦੀ ਵਿਆਹੀ ਆਈ ਆ, ਕਲੇਸ਼ ਤੋਂ ਇਲਾਵਾ ਹੋਰ ਕੁਛ ਨਹੀਂ ਮੈਨੂੰ ਇਹ ਘਰ ਦੇ ਵਿੱਚੋਂ ਮਿਲਣ ਡਿਆ। ਆਂਢ ਗੁਆਂਢ ਕੀ ਕਹਿੰਦਾ ਹੋਊਗਾ ਕਿ ਇਹਨਾਂ ਦੀ ਵਹੁਟੀ ਇੰਨਾ ਬੋਲਦੀ ਆ, ਹਲੇ ਕੱਲ੍ਹ ਇਹ ਵਿਆਹੀ ਆਈ ਆ, ਹੱਥੀਂ ਇਹਦੇ ਚੂੜਾ ਵਾ ਤੇ ਆਵਾਜ਼ ਇਹਦੀ ਬਾਹਰ ਆਉਣ ਡਈ ਆ। ਪਰ ਕੀ ਕਰਾਂ ਮੰਮੀ, ਜਦੋਂ ਕੋਈ ਅਗਲਾ ਇਨਸਾਨ ਗਲਤ ਬੋਲਦਾ ਆ ਨਾ, ਤੇ ਮੇਰੇ ਤੋਂ ਜਰਿਆ ਨਹੀਂ ਜਾਂਦਾ, ਫਿਰ ਮੇਰੇ ਕੋਲ ਨਹੀਂ ਸਹਿਣ ਹੁੰਦਾ ਤੇ ਨਾ ਮੈਂ ਚੁੱਪ ਕਰਕੇ ਰਹਿ ਹੀ ਸਕਦੀ ਆ।
ਧੀਏ, ਜਦ ਆਪਣੇ ਘਰ ਦਾ ਜੀਅ ਨਾ ਚੰਗਾ ਹੋਵੇ ਤੇ ਲੋਕਾਂ ਨੂੰ ਤਾਂ ਮੌਕਾ ਮਿਲਣਾ ਹੀ ਮਿਲਣਾ ਗੱਲਾਂ ਕਰਨ ਦਾ। ਕੀ ਕਰੀਏ ਫਿਰ ਹੁਣ?
ਪਰ ਮੰਮੀ, ਤੁਹਾਨੂੰ ਪਤਾ ਤਾਂ ਸੀ ਨਾ ਵੀ ਇਹ ਕਿੱਦਾਂ ਦੇ ਆ, ਫਿਰ ਤੁਸੀਂ ਇਹਨਾਂ ਦਾ ਵਿਆਹ ਹੀ ਕਿਉਂ ਕੀਤਾ? ਰਹਿਣ ਦੇਣਾ ਸੀ ਇਹਨਾਂ ਨੂੰ ਇਕੱਲਿਆਂ ਨੂੰ ਹੀ।
ਨਹੀਂ, ਮੈਂ ਤੇ ਧੀਏ ਸਮਝਦੀ ਹਾਂ ਵਿਆਹ ਤੋਂ ਬਾਅਦ ਸਮਝਦਾਰ ਹੋ ਜਾਊਗਾ, ਮੈਨੂੰ ਕੀ ਪਤਾ ਸੀ ਇਹਦੇ ਇਹੋ ਰੱਸੇ ਪੈੜੇ ਰਹਿਣੇ ਆ।
ਭਾਬੀ, ਮੰਮੀ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਆ। ਅਸੀਂ ਤੇ ਇਹਦੇ ਨਾਲ ਸ਼ੁਰੂ ਤੋਂ ਪਾਪੜ ਹੀ ਵੇਲਦੇ ਆਉਣ ਡੇ ਆ। ਹੁਣ ਤੁਹਾਡੇ ਨਾਲ ਵਿਆਹ ਕਰਾਉਣ ਵਾਸਤੇ ਵੀ ਇਹਨੇ ਆਪਣੀ ਮਰਜ਼ੀ ਕੀਤੀ ਆ, ਨਹੀਂ ਤੇ ਇਹ ਤੋਂ ਪਹਿਲਾਂ ਇਹਨੂੰ ਇੰਨੇ ਰਿਸ਼ਤੇ ਆਏ, ਇਹ ਸਾਰਿਆਂ ਨੂੰ ਮਨਾ ਕਰ ਦਿੰਦਾ ਰਿਹਾ। ਇੰਨੀ ਯਾਰ ਮੰਮੀ ਦੀ ਬੇਇੱਜ਼ਤੀ ਕਰਾਈ ਆ। ਇਹ ਤੇ ਇੱਥੋਂ ਤੱਕ ਕਿ ਇਹ ਵੀ ਚੀਜ਼ਾਂ ਨੋਟ ਕਰਦਾ ਰਿਹਾ ਕਿ ਕੋਈ ਗਲਾਸ ਕਿੱਦਾਂ ਫੜ ਕੇ ਫੜਾਉਣ ਡਿਆ ਵਾ। ਨਿੱਕੀਆਂ ਨਿੱਕੀਆਂ ਗੱਲਾਂ ਇਹ ਨੋਟ ਕਰਦਾ ਸੀ। ਤੁਹਾਡੇ ਨਾਲ ਵਿਆਹ ਹੋ ਗਿਆ ਤਾਂ ਅਸੀਂ ਇਹ ਚੀਜ਼ ਸੋਚੀ ਕਿ ਚੱਲ ਥੋੜਾ ਬਹੁਤਾ ਇਹਦੇ ਸੁਭਾਅ 'ਚ ਫਰਕ ਪੈ ਜਾਊਗਾ, ਪਰ ਨਹੀਂ, ਇਹਦੇ ਸੁਭਾਅ 'ਚ ਕਿੱਥੋਂ ਫਰਕ ਪੈਣਾ ਆ? ਅਸੀਂ ਤੇ ਸਿਰਫ ਇਹਦੇ ਨਾਲ ਹੁਣ ਤੱਕ ਨਾ ਟਾਈਮ ਹੀ ਲੰਘਾਉਂਦੇ ਆਉਣ ਡੇ ਆ। ਮੈਂ ਵੀਰ ਦੇ ਗਾੜੀ ਕਦੀ ਨਹੀਂ ਬੋਲਿਆ, ਪਰ ਇਹਨੇ ਮੈਨੂੰ ਮਜਬੂਰ ਕਰਤਾ ਆਪਣੇ ਗਾੜੀ ਬੋਲਣ ਵਾਸਤੇ, ਤੇ ਹੁਣ ਮੈਂ ਵੀ ਇਹਦੇ ਗਾੜੀ ਬੋਲਦਾ ਆ।
ਅੱਛਾ, ਫਿਰ ਇਹਦਾ ਮਤਲਬ ਆ ਕਿ ਪਾਣੀ ਤੁਹਾਡੇ ਸਾਰਿਆਂ ਦੇ ਸਿਰ ਉੱਤੋਂ ਦੀ ਲੰਘ ਚੁੱਕਾ ਆ। ਤੁਸੀਂ ਸਾਰਿਆਂ ਨੇ ਵਾਹ ਪੇਸ਼ ਤੇ ਬੜੀ ਲਾਈ ਆ, ਪਰ ਇਹ ਬੰਦਾ ਤੁਹਾਡੇ ਹੱਥ 'ਚ ਨਹੀਂ ਆਉਣ ਡਿਆ। ਫਿਰ ਇੱਕ ਹੁਣ ਮੇਰੀ ਵੀ ਮੰਨ ਕੇ ਵੇਖ ਲਓ, ਜਿੱਥੇ ਤੁਸੀਂ ਇੰਨੀਆਂ ਝੱਲੀਆਂ ਨਾ, ਇੰਨਾ ਸਿਆ ਇਹਨਾਂ ਨੂੰ, ਉੱਥੇ ਇੱਕ ਮੇਰੀ ਹੁਣ ਸੁਣ ਲਓ।
ਚਲੋ ਦੱਸੋ ਫਿਰ ਕੀ ਚੱਲਣ ਡਿਆ ਤੁਹਾਡੇ ਦਿਮਾਗ 'ਚ?
ਮੈਂ ਇਹੋ ਹੀ ਚਾਹੁੰਦੀ ਆ।
ਲੈ ਨੀ ਮੇਰੀ ਧੀ ਆਈ ਆ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ ਭੈਣ ਜੀ। ਵਧਾਈਆਂ ਹੋਣ ਨਾਲ ਤੁਹਾਨੂੰ ਬਹੁਤੀਆਂ ਬਹੁਤੀਆਂ।
ਤੁਹਾਨੂੰ ਵਧਾਈਆਂ ਕਿ ਤੁਹਾਨੂੰ।
ਚਲੋ,
ਤੇ ਇੱਥੇ ਬਾਹਰ ਗਰਮੀ 'ਚ ਬੈਠੇ, ਅੰਦਰ ਬਹਿਣਾ ਸੀ ਨਾ ਏਸੀ ਥੱਲੇ।
ਏਸੀ 'ਚ ਮੇਰੀਆਂ ਲੱਤਾਂ ਪੀੜ ਕਰਨ ਲੱਗ ਪੈਂਦੀਆਂ। ਉਹ ਏਸੀ 'ਚੋਂ ਨਿਕਲ ਕੇ ਆਈ ਆ, ਮੈਂ ਕਿਹਾ ਚੱਲ ਘੜੀ ਇੱਥੇ ਬਹਿਨੀ ਆ, ਲੱਤਾਂ ਦੁਖਣ ਡਈਆਂ ਸੀ।
ਆ ਚਲੋ ਕੋਈ ਗੱਲ ਨਹੀਂ।
ਆ ਜਾਓ, ਆ ਜਾਓ ਭੈਣ ਜੀ, ਮੁੰਡੇ ਨੇ ਏਸੀ ਲਾਇਆ, ਇੱਥੇ ਆ ਜਾਓ ਠੰਡੇ ਥਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ ਆ?
ਸਤਿ ਸ਼੍ਰੀ ਅਕਾਲ ਭੈਣ। ਹਾਂਜੀ ਵਧੀਆ, ਤੁਸੀਂ ਸੁਣਾਓ?
ਗਰਮੀ ਬੜੀ ਪੈਣ ਡਈ ਆ ਤੇ।
ਗਰਮੀ ਤੇ ਕਿਤੇ ਇੰਨੀ ਆ, ਵੇਖ ਲਓ ਅੱਸੂ ਦਾ ਮਹੀਨਾ ਜਾਣ ਡਿਆ ਈ ਓ, ਫੇਰ ਵੀ ਕਿੰਨੀ ਗਰਮੀ ਆ।
ਭੈਣ ਜੀ ਅਜੇ ਵੀ ਜੇਠ ਹਾੜ ਦੇ ਦਿਨਾਂ ਵਰਗੀ ਗਰਮੀ ਪੈਣ ਡਈ ਆ।
ਸਹੀ ਗੱਲ ਵਾ ਭੈਣ ਜੀ, ਨਹੀਂ ਤੇ ਇੰਨਾ ਦਿਨਾਂ 'ਚ ਕਦੀ ਇੰਨੀ ਗਰਮੀ ਪਈ ਹੈਗੀ?
ਨਾ ਹੁੱਸੜ ਲੱਗੇ ਪਏ ਆ।
ਆਹੋ, ਰਾਤ ਨੂੰ ਠੰਡ ਹੋ ਜਾਂਦੀ ਹੁੰਦੀ ਸੀ, ਚਲੋ ਜੇ ਦਿਨੇ ਗਰਮੀ ਹੋਣੀ। ਭੈਣ ਜੀ ਨੂੰਹ ਰਾਣੀ ਨਹੀਂ ਦਿਖਣ ਡਈ, ਕਿਤੇ ਪੇਕੇ ਤੇ ਨਹੀਂ ਗਈ?
ਨਹੀਂ ਨਹੀਂ, ਇੱਥੇ ਹੀ ਆ।
ਆਹ ਮੈਂ ਤੇ ਵੇਖਣ ਆਏ ਹਾਂ ਤੇ ਮੈਂ ਆਖਣ ਡਈ ਦਿਖੀ ਨੀ ਗੀ।
ਨਹੀਂ ਨਹੀਂ, ਇੱਥੇ ਹੀ ਆ, ਅੰਦਰ ਆ, ਮੈਂ ਆਵਾਜ਼ ਮਾਰਨੀ, ਕੋਈ ਗੱਲ ਨਹੀਂ।
ਮਾਰਿਓ ਆਵਾਜ਼।
ਪ੍ਰੀਤ, ਸੰਦੀਪ ਨੂੰ ਆਵਾਜ਼ ਮਾਰੀ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਆ?
ਠੀਕ ਠਾਕ, ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ। ਬਹਿ ਜਾ।
ਭਾਜੀ ਨਹੀਂ ਆਏ?
ਨਹੀਂ, ਉਹ ਨਹੀਂ ਆਏ।
ਸੋਹਣੀ ਆ ਭੈਣ ਜੀ, ਬਹੁਤ ਸੋਹਣੀ ਆ। ਬਾਕੀ ਇਹ ਗੱਲ ਵਾ ਵੀ ਚਲੋ ਦੋਵਾਂ ਜੀਆਂ ਦੇ ਵਿੱਚ ਬਣ ਆਵੇ, ਨਹੀਂ ਤੇ ਅੱਜ ਕੱਲ੍ਹ ਤੇ ਕੁੜੀਆਂ ਨਾ ਚੁੱਕਦੀਆਂ ਪਰਸ ਤੇ ਤੁਰ ਪੈਂਦੀਆਂ, ਆਪਣੀਆਂ ਮਰਜ਼ੀਆਂ ਕਰਦੀਆਂ ਵਾ। ਸੱਸਾਂ ਮਾਵਾਂ ਨੂੰ ਤੇ ਪੁੱਛਦੀਆਂ ਹੀ ਨੀ ਗੀਆਂ ਵੀ ਕਿੱਧਰੋਂ ਆਈਆਂ ਆਈਆਂ ਤੇ ਕਿੱਧਰ ਨੂੰ ਚੱਲੀਆਂ ਵਾ। ਇਹੋ ਜਿਹੀਆਂ ਵੀ ਹੈਗੀਆਂ ਘਰਾਂ ਦੇ ਵਿੱਚ।
ਬਾਕੀ ਧੀਏ, ਆਪਣੀ ਸੱਸ ਦੇ ਕਹਿਣੇ ਕਰ ਰਵੀਂ, ਉਹ ਤੋਂ ਕੋਈ ਚੋਰੀ ਨਹੀਂ ਰੱਖਣੀ, ਕੋਈ ਓਹਲਾ ਨਹੀਂ ਰੱਖਣਾ। ਜਿਹੜੀ ਗੱਲ ਉਹ ਆਖੇ ਨਾ, ਉਹੋ ਹੀ ਗੱਲ ਕਰਨੀ ਓ। ਉਹਦੇ ਪੁੱਛੇ ਤੋਂ ਬਗੈਰ ਕਿਤੇ ਬਾਹਰ ਅੰਦਰ ਨਹੀਂ ਜਾਣਾ। ਜਿੱਥੇ ਆਖੇ ਉੱਥੇ ਜਾਣਾ, ਪੁੱਛ ਕੇ ਜਾਣਾ ਵਾ, ਆਪਣੀਆਂ ਮਰਜ਼ੀਆਂ ਨਹੀਂ ਕਰਨੀਆਂ। ਇਹ ਧੀਏ ਗੱਲਾਂ ਆਪਣੀ ਚੁੰਨੀ ਦੇ ਪੱਲੇ ਬੰਨ੍ਹ ਕੇ ਰੱਖ ਲਈ, ਜੱਗ ਦੀ ਸੋਭਾ ਫੇਰ ਹੀ ਮਿਲਣੀ ਆ। ਔਲੇ ਦਾ ਖਾਧਾ ਤੇ ਸਿਆਣੇ ਦਾ ਆਖਿਆ ਮਗਰੋਂ ਕੰਮ ਆਉਂਦਾ ਵਾ, ਨਹੀਂ ਤੇ ਅੱਜ ਕੱਲ੍ਹ ਦੀਆਂ ਤੇ ਟਿੱਚ ਨਹੀਂ ਸਮਝਦੀਆਂ ਸੱਸਾਂ ਨੂੰ।
ਮੈਨੂੰ ਪਤਾ ਸੀਗਾ ਜਿਹੜੀਆਂ ਤੈਨੂੰ ਕੁਝ ਧਾਰੀਆਂ ਹੋਣ ਡੀਆਂ ਸੀ ਇੱਥੇ ਆਉਣ ਦੀਆਂ। ਇੱਥੇ ਆਣ ਕੇ ਵੀ ਗੱਲ ਕਰਨੋਂ ਚਿੱਥੀ ਨਹੀਂ ਪੈਂਦੀ, ਮੈਨੂੰ ਹੀ ਲਾ ਲਾ ਕੇ ਸੁਣਾਈਆਂ ਕਰੀ ਚਲੇ ਜਾਂਦੀ ਆ। ਇਹਨੇ ਇੰਨੇ ਚਿਰਾਂ ਦਾ ਤੇ ਇੱਥੇ ਆਉਣ ਦਾ ਨਾਂ ਨਹੀਂ ਲਿਆ, ਕਿਤੇ ਸੱਤ ਅੱਠ ਸਾਲ ਹੋ ਗਏ ਇੱਥੇ ਆਈ ਨੂੰ, ਤੇ ਅੱਜ ਇਹਨੇ ਆਣ ਕੇ ਇੱਥੇ ਕੀ ਕਰਨਾ ਸੀਗਾ। ਬਸ ਇਹੋ ਹੀ ਭਾਖਿਆ ਲੈਣ ਆਈ ਆ ਵੀ ਭਲਾ ਕੀ ਕਰਦੇ ਆ, ਕਿੱਥੋਂ ਕੁੰਦੇ ਆ, ਕੀ ਹਿਸਾਬ ਕਿਤਾਬ ਆ ਇਹਨਾਂ ਦਾ। ਇਹ ਬੜੀ ਖਰਾਬ ਆ ਮਾਤਾ, ਮੈਂ ਇਹਨੂੰ ਸਭ ਜਾਣਦੀ ਆ, ਕਿੱਥੋਂ ਬੋਲਣ ਡਈ ਆ ਇਹ। ਹੁਣ ਮੈਂ ਜਿੰਨਾ ਚਿਰ ਵੀ ਇਹਦੇ ਸਾਹਮਣੇ ਬੈਠੀ ਰਹੀ ਨਾ, ਇਹਨੇ ਮੇਰੇ ਸਾਹਮਣੇ ਘੜੂਸਾਂ ਛੱਡੀ ਚਲੇ ਜਾਣੀਆਂ ਵਾ। ਇਹਦੂ ਚੰਗਾ ਮਨਾ ਇੱਥੋਂ ਉੱਠ ਹੀ ਜਾ, ਆਪੇ ਚੁੱਪ ਤੇ ਹੋ ਜੂਗੀ। ਮੰਮੀ ਇੱਧਰ ਆਇਓ, ਮੇਰੀ ਗੱਲ ਸੁਣਿਓ।
ਪ੍ਰੀਤ ਪੁੱਤ, ਚਾਹ ਚੂਹ ਬਣਾ, ਉੱਠ ਤਾਂ।
ਦੋ ਕੁ ਸੁਣਾਈਆਂ ਤੱਤੀਆਂ ਤੱਤੀਆਂ ਤੇ ਕਿੱਡੀ ਛੇਤੀ ਭੱਜੀ ਆ, ਨਾਲ ਮਾਂ ਨੂੰ ਆਵਾਜ਼ ਮਾਰ ਕੇ ਲੈ ਗਈ, ਮੰਮੀ ਜਰਾ ਕਹੀਂ ਇੱਧਰ।
ਹੋਰ ਸੁਣਾਓ ਫੇ ਮਾਸੀ ਜੀ?
ਠੀਕ ਠਾਕ ਆ ਪੁੱਤ, ਵਧੀਆ।
ਸਿਹਤਾਂ ਠੀਕ ਰਹਿੰਦੀਆਂ ਵਾ?
ਠੀਕ ਵਾ, ਵੇਖ ਲਾ ਸਿੱਧਾ।
ਸਿਹਤਾਂ ਤਾਂ ਮਾਸੀ ਦੀਆਂ ਮੈਨੂੰ ਕਮਜ਼ੋਰ ਹੀ ਲੱਗਣ ਡੀਆਂ, ਲੱਗਦਾ ਭੈਣ ਨੇ ਸੇਵਾ ਘਟਾਤੀ ਆ।
ਨਹੀਂ, ਕਰਦੀ ਆ ਸੇਵਾ ਜਿੰਨੇ ਕੁ ਜੋਗੀ ਹੈਗੀ ਆ।
ਸੱਸ ਨੇ ਦੋ ਕੀ ਸੁਣਾਈਆਂ ਵਾ, ਕਿੱਡੀ ਛੇਤੀ ਟੀਟਨੇ ਮਾਰਦੀ ਗਈ ਆ।
ਨੀ ਧੀਏ, ਜੇ ਤੇਰੀ ਸੱਸ ਨੇ ਤੇਰੇ ਨਾਲ ਆਉਣਾ ਸੀ ਤੇ ਸਾਨੂੰ ਕਮ ਸੇ ਕਮ ਫੋਨ ਹੀ ਕਰ ਦਿੰਦੀ ਓ। ਚੱਲ ਅਸੀਂ ਚਾਹ ਪਾਣੀ ਦਾ ਕੁਛ ਲੈ ਆਉਂਦੇ ਤੇ ਚਾਹ ਪਾਣੀ ਤੇ ਚੱਜ ਨਾਲ ਪਿਆਲ ਦਿੰਦੇ, ਤੇ ਜੇ ਹੁਣ ਨਾ ਪਿਆਲਿਆ, ਚਾਹ ਦੇ ਨਾਲ ਕੁਛ ਰੱਖਿਆ ਨਾ, ਤੇ ਫੇਰ ਉਹ ਤੈਨੂੰ ਗੱਲਾਂ ਕਰੇਗੀ।
ਨਾ ਮੰਮੀ, ਉਹਦੀ ਗੱਲ ਤੇ ਛੱਡ ਹੀ ਤੁਸੀਂ ਦਓ ਕਿਤੇ। ਮੈਂ ਕਿਹੜਾ ਇੱਥੇ ਆਉਣ 'ਚ ਖੁਸ਼ ਸੀਗੀ, ਮੈਨੂੰ ਤੇ ਮੇਰਾ ਤੇ ਇੱਥੇ ਆਉਣ ਨੂੰ ਜੀਅ ਨਹੀਂ ਕਰਦਾ ਕਿਤੇ। ਮੈਂ ਤਾਂ ਆਹ ਬੱਧੀ ਰੁੱਧੀ ਆਈ ਆ, ਤੁਹਾਨੂੰ ਨਹੀਂ ਪਤਾ ਕੀ ਕੁਛ ਬਣਿਆ ਮੇਰੇ ਨਾਲ। ਮੈਂ ਕੀ ਕਰਨਾ ਇੱਥੇ ਆਣ ਕੇ, ਮੇਰਾ ਹੁਣ ਕੀ ਰੱਖਿਆ ਵਾ।
ਹੈਂ, ਤੈਨੂੰ ਕੀ ਹੋ ਗਿਆ? ਤੂੰ ਤੇ ਆਪਣੀ ਸੱਸ ਤੋਂ ਵੀ ਵੱਧ ਸੜੀ ਆ।
ਨਹੀਂ, ਮੈਂ ਸੜੀ ਤੁਹਾਨੂੰ ਦਿਖ ਗਈ ਤੇ ਜਿੰਨੇ ਸਾੜਿਆ ਉਹ ਨਹੀਂ ਦਿਖਦਾ ਤੁਹਾਨੂੰ?
ਨਹੀਂ, ਉਹਨੇ ਤੇ ਮੈਨੂੰ ਇਹੋ ਹੀ ਦੱਸਿਆ ਵੀ ਭੈਣ ਮੈਨੂੰ ਬੜਾ ਵੱਧ ਘੱਟ ਬੋਲੀ ਆ।
ਆਹੋ, ਭੈਣ ਨੇ ਤਾਂ ਵੱਧ ਘੱਟ ਆਪੇ ਹੀ ਬੋਲਣਾ ਵਾ, ਭੈਣ ਦਾ ਦਿਮਾਗ ਜੂ ਭੋਇਆ ਵਾ ਜਿਹੜਾ ਇਹਨੂੰ ਵੱਧ ਘੱਟ ਬੋਲਣਾ ਵਾ। ਭੈਣ ਵੱਧ ਘੱਟ ਬੋਲੀ ਆ, ਇਹ ਤੇ ਤੁਹਾਨੂੰ ਸਾਰਾ ਦੱਸ ਦਿੱਤਾ, ਤੇ ਆਪਣੀਆਂ ਦੱਸੀਆਂ ਆਪ ਕਿੰਨਾ ਕਲਾਮ ਕੀਤਾ ਭੈਣ ਦੇ ਨਾਲ। ਇਹਨੂੰ ਤੇ ਵੱਡੇ ਨਿੱਕੇ ਦੀ ਮਾਸਾ ਸਾਰ ਹੀ ਨਹੀਂ ਆ ਵੀ ਮੇਰੀ ਭੈਣ ਵੱਡੀ ਆ, ਉਹਦੇ ਸਾਹਮਣੇ ਕਿੱਦਾਂ ਬੋਲਣਾ ਵਾ। ਕੀ ਆਖਰ ਆ ਗਈ ਜੇ ਮੈਂ ਦੋ ਗੱਲਾਂ ਕਰ ਹੀ ਲਈਆਂ ਤੇ ਇਹਨੇ ਮੈਨੂੰ ਇੱਕ ਦੀਆਂ ਚਾਰ ਸੁਣਾਈਆਂ ਗਾੜੀਆਂ।
ਮੈਨੂੰ ਤੇ ਇਹੋ ਗੱਲ ਕਹਿੰਦਾ ਸੀ ਵੀ ਭੈਣ ਨਾਰਾਜ਼ ਹੋ ਗਈ ਆ ਤੇ ਮੈਨੂੰ ਨਹੀਂ ਨਾਲ ਖੜਿਆ।
ਤੇ ਦੱਸ ਮੰਮੀ, ਇੱਥੇ ਮੇਰੀ ਨਾਰਾਜ਼ਗੀ ਗਲਤ ਵੀ ਕਿੱਥੇ ਆ, ਦੱਸੋ ਨਾ ਮੈਨੂੰ। ਉੱਤੋਂ ਮੇਰੀ ਸੱਸ ਨਹੀਂ ਜੀਣ ਦਿੰਦੀ, ਜਿਹੜੀ ਮੈਨੂੰ ਰੋਜ਼ ਹੀ ਆਖ ਦਿੰਦੀ ਆ, ਨੀ ਕਿੱਦਣ ਜਾਣਾ ਤੁਸੀਂ ਵਹੁਟੀ ਨੂੰ ਲੈਣ? ਨਾ ਤੂੰ ਲੈਣ ਗਿਆ ਹੀ ਆਈ ਆ, ਨਾ ਤੂੰ ਲੈਣ ਜਾਣ ਲੱਗਿਆ ਹੀ ਜਾਣਾ ਵਾ, ਉਹਨਾਂ ਦਾ ਕੋਈ ਫੋਨ ਨਹੀਂ ਆਇਆ। ਮੈਂ ਉਹਨੂੰ ਕੀ ਜਵਾਬ ਦੇਵਾਂ? ਹਾਰ ਹੰਭ ਕੇ ਉਹ ਜਿਹੜੀ ਇੰਨੀ ਚਲਾਕ ਆ ਨਾ ਸੱਸ ਮੇਰੀ, ਹਾਰ ਹੰਭ ਕੇ ਪਿਸਕਾਂ ਲੈਣ ਦੀ ਮਾਰੀ ਨਾ ਇਹਨੇ ਤਿੰਨ ਦਿਨ ਹੋ ਗਏ ਆ ਖਹਿੜਾ ਨਹੀਂ ਛੱਡਿਆ, ਤੇਰੇ ਪੇਕੇ ਜਾਣਾ, ਤੇਰੇ ਪੇਕੇ ਜਾਣਾ। ਹਾਰ ਕੇ ਤੇ ਮੈਂ ਲੈ ਕੇ ਆਈ ਹਾਂ। ਦੱਸ ਵੀ ਹੁਣ ਮੈਂ ਕੀ ਕਰਾਂ ਇੱਥੇ, ਮੈਂ ਤੇ ਆ ਗਈ ਲੱਕੋਂ ਫਾਹੇ।
ਮੇਰਾ ਵੀ ਇਹ ਮੁੰਡੇ ਨੇ ਦਿਮਾਗ ਖਰਾਬ ਕਰ ਛੱਡਿਆ। ਮੇਰਾ ਤੇ ਮਨ ਹੈਗਾ ਸੀ ਵੀ ਤੈਨੂੰ ਲੈ ਕੇ ਜਾਵਾਂਗੀ ਨਾਲ, ਪਰ ਇਹਨੇ ਤੇ ਜਾਣ ਤੱਕ ਲੜਾਈ ਪਾ ਛੱਡੀ ਤੇ ਫਿਰ ਮੇਰੇ ਵੀ ਦਿਮਾਗ ਚੋਂ ਨਿਕਲ ਗਿਆ ਤੇ ਫਿਰ ਅਸੀਂ ਇਕੱਲੇ ਚੱਲ ਗਏ। ਕੀ ਕਰਨਾ ਸੀ ਕਿਸੇ ਭੈਣ ਭਰਾ ਨੂੰ ਕਿਹਾ ਹੀ ਨਹੀਂ ਅਸੀਂ।
ਮੰਮੀ, ਇਹਦਾ ਮਾਸਾ ਫਰਕ ਨਹੀਂ ਪਿਆ ਵਿਆਹ ਕਰਾ ਕੇ ਬੰ
ਨਾ ਨਾ, ਮਾਸਾ ਫਰਕ ਨਹੀਂ ਕਿਤੇ, ਮਾਸਾ ਜਿੰਨਾ ਵੀ ਨਹੀਂ।
ਤੇ ਚਲੋ ਘਰਦਿਆਂ ਨੇ ਤੇ ਇਹਦੀਆਂ ਝੱਲ ਲਈਆਂ, ਬਗਾਨੀ ਧੀ ਝੱਲਦੀ ਆ ਇਹਦੀ, ਉਹ ਕੀ ਕਹਿੰਦੀ ਆ?
ਹੁਣ ਵੇ ਉਹਨੇ ਕੀ ਕਹਿਣਾ ਵਾ, ਉਹਨੇ ਤੇ ਸਾਫ਼-ਸਾਫ਼ ਕਹਿ ਤਾ ਵਾ ਵੀ ਬੰਦਿਆ ਜਿੱਦਾਂ ਤੂੰ ਚੱਲੇਗਾ ਉੱਦਾਂ ਹੀ ਮੈਂ ਚੱਲੂੰਗੀ, ਮੈਂ ਤੇਰੀ ਪਰਵਾਹ ਨਹੀਂ ਕਰਨੀ ਹੈਗੀ। ਹੁਣ ਵੇਖੋ ਗਾਂਹ ਕੀ ਬਣਦਾ ਵਾ।
ਮੈਂ ਤਾਂ ਨਹੀਂ ਆਹ ਚੰਗਾ ਹੋਇਆ, ਜੈਸੇ ਨੂੰ ਤੈਸਾ ਟੱਕਰਿਆ। ਇਹ ਤੇ ਕਿਸੇ ਨੂੰ ਟਿੱਚ ਨਹੀਂ ਸੀ ਜਾਣਦਾ। ਇਹਦੇ ਵੀ ਜਰਾ ਕੁ ਦਾੜ ਥੱਲੇ ਆਊਗਾ ਨਾ ਇਹ, ਤੇ ਇਹਨੂੰ ਵੀ ਪਤਾ ਲੱਗੂਗਾ ਵੀ ਕਿੱਦਾਂ ਗੱਲਾਂ ਕਰੀਦੀਆਂ ਵਾ। ਹਰ ਇੱਕ ਨੂੰ ਇਹ ਗੱਲ ਕਰਕੇ ਤੇ ਉਹ ਜਾਂਦਾ, ਜਿੱਦਾਂ ਘਰਦਿਆਂ ਨੇ ਤੇ ਝੱਲੀਆਂ, ਹੁਣ ਬਗਾਨੇ ਨਹੀਂ ਝੱਲਦੇ ਮੰਮੀ।
ਨਹੀਂ ਨਹੀਂ, ਇਹਨੇ ਸੁਧਾਰ ਲੈਣਾ, ਮੈਨੂੰ ਲੱਭਣ ਡਿਆ ਆ, ਤੂੰ ਵਹੁਟੀ ਨੇ ਸੁਧਾਰਨਾ ਇਹਨੂੰ।
ਚੰਗਾ ਵਾ ਇਹ ਸੁਧਰੂਗਾ ਤੇ ਤੁਹਾਡਾ ਮਾਸਾ ਸਾਹ ਸੌਖਾ ਹੋਊਗਾ।
ਹੋਰ ਸਾਹ ਸੌਖਾ ਹੋ ਜਾਣਾ ਮੇਰਾ ਵੀ। ਉਹਨੇ ਮੋਰਚਾ ਲਾਤਾ ਇਹਦੇ ਖਿਲਾਫ, ਵੇਖੀ ਸਹੀ ਕੀ ਬਣਦਾ ਹੁਣ।
ਉਦਾਂ ਪ੍ਰੀਤ ਤੇ ਇਹ ਰਲ ਮਿਲ ਕੇ ਰਹਿੰਦੀਆਂ ਸੰਦੀਪ ਦੋਵੇਂ।
ਅਜੇ ਦਿਨ ਕਿਹੜੀ ਤੇ ਰਾਤ ਕਿਹੜੀ ਆ, ਅਜੇ ਤੇ ਇਹਦਾ ਕਲੇਸ਼ ਨਹੀਂ ਮੁੱਕਦਾ ਹੈਗਾ ਤੇ ਪ੍ਰੀਤ ਤੇ ਸੰਦੀਪ ਦਾ ਮੈਂ ਕੀ ਦੱਸਾਂ।
ਸ ਪ੍ਰੀਤ ਉਦਾਂ ਹੈ ਚਲਾਕ ਹੀ ਉਹ, ਕਿਤੇ ਸੰਦੀਪ ਦੇ ਕੰਨ ਨਾ ਭਰੇ, ਇਸ ਗੱਲ ਦਾ ਧਿਆਨ ਰੱਖੀ।
ਉਹ ਡਿਊਟੀ ਤੇ ਚਲ ਜਾਂਦੀ, ਸਾਰਾ ਦਿਨ ਉੱਥੇ ਰਹਿੰਦੀ ਆ।
ਪਰ ਗੱਲ ਕਰਨੋਂ ਚਿੱਥੀ ਨਹੀਂ ਪੈਣਾ ਉਹਨੇ।
ਚਲੋ ਵੇਖੋ ਹੁਣ।
ਮੰਮੀ ਤੂੰ ਆ ਭੋਲੀ, ਏਦਾਂ ਹੀ ਕਹਿ ਕੇ ਸਾਰ ਦਿੰਨੀ ਆ। ਮੈਨੂੰ ਪਤਾ ਨਾ ਉਹ ਜਿੰਨੇ ਕ ਪਾਣੀ 'ਚ ਹੈਗੀ ਆ ਪ੍ਰੀਤ। ਤੂੰ ਐਵੇਂ ਨਾ ਮਾਰਿਆ ਕਰ ਗੱਲਾਂ, ਮਾਸਾ ਧਿਆਨ ਰੱਖਿਆ ਕਰ, ਦੋਵਾਂ ਨੂੰ ਥਾਂ ਥਾਈਂ ਰੱਖਿਆ ਕਰ।
ਨਹੀਂ, ਥਾਂ ਥਾਂ ਹੀ ਰਹਿਣ ਵਾਲੀ ਗੱਲ ਤੂੰ ਮੈਨੂੰ ਨਾ ਸਮਝਾ। ਤੈਨੂੰ ਪਤਾ ਤੇ ਹੈਗਾ ਮੈਂ ਦੇਰਾਂ ਜੇਠਾਂ 'ਚ ਰਹੀ ਆ, ਆਪਣੀ ਸੱਸ ਦੇ ਵਿੱਚ ਰਹੀ ਆ, ਨਾ ਕਿਸੇ ਨੂੰ ਮਾੜੀ ਕਹੀ ਤੇ ਨਾ ਕਿਸੇ ਕਵਾਈ ਹੈਂ। ਸਾਰਿਆਂ ਦੀਆਂ ਮੈਂ ਝੱਲੀਆਂ ਵੀ ਹੈਗੀਆਂ ਤੇਰੇ ਸਾਹਮਣੇ।
ਮੰਮੀ ਜੀ, ਚਾਹ ਬਣ ਗਈ ਸੀ, ਇੱਥੇ ਲਿਆ ਦਾਂ ਕਿ ਜਾਂ ਉੱਥੇ ਪੀਣੀ ਆ?
ਨਹੀਂ ਨਹੀਂ, ਉੱਥੇ ਪੀਂਦੇ ਆ ਭੈਣ ਜੀ ਹੁਣਾਂ ਦੇ ਲਾਗੇ। ਚੱਲ ਤੂੰ ਲੈ ਚੱਲ, ਅਸੀਂ ਆਉਂਦੇ ਆ।
ਚੰਗਾ।
ਚੱਲ ਫਿਰ ਚਾਹ ਪਾਣੀ ਪੀ ਆਈਏ।
ਆ ਲਓ ਮੰਮੀ।
ਨਹੀਂ, ਰੱਖ ਦੇ ਇੱਥੇ, ਲੈ ਲੂੰਗੀ ਮੈਂ ਆਪੇ ਹੀ। ਇਹ ਕਿਹੜੀ ਬਰਫੀ ਹੈ ਜਿੱਤੇ ਮੱਖੀਆਂ ਬਹਿ ਚੱਲੀਆਂ ਵਾਂ।
ਉਹ ਮਾਸੀ ਜੀ, ਲਿਆਉਣ ਨੂੰ ਤਾਂ ਬਰਫੀ ਵੀ ਲੈ ਆਉਣੀ ਸੀ, ਪਰ ਐ ਉਮਰੇ ਕਹਿੰਦੇ ਮਿੱਠੇ ਤੋਂ ਪਰਹੇਜ਼ ਹੀ ਕਰਨਾ ਚਾਹੀਦਾ ਵਾ। ਆ ਸ਼ੂਗਰ ਸਾਗਰ ਦਾ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਹੋ ਜਾਂਦੀ ਆ।
ਬੇ ਮੈਨੂੰ ਨਹੀਂ ਸ਼ੂਗਰ ਹੁੰਦੀ, ਜਿਹੜੇ ਹਿਸਾਬ ਨਾਲ ਤੇਰੀ ਭੈਣ ਮੇਰੀ ਸੇਵਾ ਕਰਦੀ ਆ ਨਾ, ਮੈਨੂੰ ਨਹੀਂ ਸ਼ੂਗਰ ਹੁੰਦੀ।
ਲੈ ਫੇ ਮਾਸੀ, ਤੂੰ ਕਰਮਾਂ ਵਾਲੀ ਆ, ਫੇਰ ਨਹੀਂ ਜਾਂਦੀ ਇੱਕ ਸੌ ਦਸ ਸਾਲ ਤੋਂ ਕਿਤੇ, ਕਿਉਂਕਿ ਭੈਣ ਤਾਂ ਸਾਡੀ ਤੈਨੂੰ ਵੈਦ ਦੀ ਟੱਕਰੀ ਆ।
ਚੱਲੀਏ ਮੰਮੀ, ਟਾਈਮ ਬੜਾ ਹੋ ਗਿਆ ਹੁਣ।
ਨਹੀਂ ਨਹੀਂ, ਰੋਟੀ ਪਾਣੀ ਖਾ ਕੇ ਫੇਰ ਜਾਣਾ ਵਾ, ਇੱਦਾਂ ਨਹੀਂ ਜਾਣਾ।
ਨਹੀਂ ਮੰਮੀ, ਹੁਣ ਸਾਨੂੰ ਜਾ ਲੈਣ ਦਿਓ, ਬੱਸਾਂ ਦੇ ਵਿੱਚ ਟਾਈਮ ਬੜਾ ਲੱਗਦਾ ਵਾ ਪਹੁੰਚਦਿਆਂ।
ਕੋਈ ਗੱਲ ਨਹੀਂ, ਘੰਟੇ ਕੁ ਤੱਕ ਕਵਲ ਨੇ ਆ ਜਾਣਾ ਆ, ਆਪੇ ਤੁਹਾਨੂੰ ਵਿੱਕੀ ਛੱਡ ਆਏਗਾ। ਤੁਸੀਂ ਐਵੇਂ ਬੱਸਾਂ ਦੇ ਵਿੱਚ ਧੱਕੇ ਖਾਂਦੇ ਜਾਣਾ ਵਾ।
ਹਾਂ ਹਾਂ ਭੈਣ, ਕੋਈ ਗੱਲ ਨਹੀਂ, ਮੈਂ ਛੱਡ ਆਊਂਗਾ, ਤੁਸੀਂ ਰੋਟੀ ਪਾਣੀ ਖਾ ਕੇ ਜਾਇਓ।
ਚੱਲ ਠੀਕ ਆ।
ਉਹ ਬੱਲੇ ਬੱਲੇ ਬੱਲੇ, ਉਹ ਮੇਰੀ ਭੈਣ ਆਈ ਆ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਨੇ?
ਠੀਕ ਠਾਕ, ਬਹੁਤ ਵਧੀਆ।
ਰਾਜੀ ਬਾਜੀ ਆ?
ਹਾਂ, ਠੀਕ ਠਾਕ।
ਸਿਹਤਾਂ ਦੀ ਸੁਣਾ।
ਸਿਹਤਾਂ ਐ ਕਾਇਮ ਆ, ਵੇਖ ਲਓ।
ਚੱਲ ਠੀਕ ਆ, ਕਾਇਮ ਹੀ ਚਾਹੀਦੀ ਆ। ਮਾਸੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਬੈਠੋ ਬੈਠੋ, ਤੁਸੀਂ ਕਿਉਂ ਉੱਠ ਗਏ ਜੇ?
ਮੈਂ ਕਿਹਾ ਚੱਲ ਉੱਠ ਕੇ ਮਿਲਦੀ ਆ।
ਹੋਰ ਸੁਣਾਓ, ਕਾਰੋਬਾਰ ਕਿੱਦਾਂ?
ਵਧੀਆ ਵਧੀਆ ਭੈਣ, ਸਭ ਠੀਕ ਠਾਕ।
ਬਹਿ ਜਾਓ।
ਕੋਈ ਨਹੀਂ ਕੋਈ ਨਹੀਂ, ਬਹੁਤ ਤੁਸੀਂ ਉਹ ਕੋਈ ਨਹੀਂ, ਮੈਂ ਇੱਥੇ ਬਹਿ ਜਾਣਾ ਵਾਂ।
ਚੱਲ ਫਿਰ ਵਿੱਕੀ, ਮੈਨੂੰ ਛੱਡਿਆ, ਹੁਣ ਕਵਲ ਵੀ ਆ ਗਿਆ ਗੱਡੀ ਲੈ ਕੇ, ਟਾਈਮ ਬੜਾ ਹੋ ਗਿਆ ਵਾ, ਮੈਂ ਘਰ ਜਾ ਕੇ ਧਾਰ ਡੋਕਾ ਵੀ ਕੱਢਣਾ ਵਾ।
ਉਹ ਚੱਲ ਜੀ, ਆਖਰ ਨਹੀਂ ਆ ਚੱਲੀ ਕਿਤੇ ਵੀ। ਜੇ ਮੈਂ ਘੜੀ ਹੋਰ ਰੁੱਕ ਕੇ ਆਉਂਦਾ ਫੇਰ ਵੀ ਤੇ ਜਾਣਾ ਸੀ। ਬਹਿ ਘੜੀ, ਗੱਲਾਂ ਬਾਤਾਂ ਮਾਰਦੇ ਆ।
ਨਹੀਂ, ਗੱਲਾਂ ਬਾਤਾਂ ਹੀ ਮਾਰਨ ਡਏ, ਕਦੋਂ ਦੇ ਆਏ ਆ, ਹੁਣ ਘਰ ਜਾ ਕੇ ਵੀ ਕੰਮ ਧੰਦਾ ਵੇਖੀਏ ਕਿ ਨਹੀਂ?
ਲੈ ਦੱਸ, ਇੱਕ ਤੇ ਆਉਂਦੀ ਮਗਰੋਂ ਆ ਤੇ ਉਡੂ ਉਡੂ ਪਹਿਲਾਂ ਕਰਨ ਲੱਗ ਪੈਂਦੀ ਆ।
ਏਦਾਂ ਹੀ ਆ ਭਰਾਵਾ, ਘਰ ਦੇ ਕੰਮ ਹੀ ਏਦਾਂ ਦੇ ਆ ਵੀ ਟਾਈਮ ਹੀ ਨਹੀਂ ਲੱਗਦਾ। ਨਾਲੇ ਵੈਸੇ ਵੀ ਹੁਣ ਧੀਆਂ ਨਾ ਬਗਾਨੀਆਂ ਹੁੰਦੀਆਂ ਵਾ, ਉਹ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਵਾ।
ਹੂੰ, ਗੱਲਾਂ ਵੇਖ ਕਿੱਥੋਂ ਡਈ ਆ ਮਾਰਨ। ਨਾਲੇ ਮਾਸੀ ਕਿੰਨੇ ਚਿਰ ਬਾਅਦ ਪਹਿਲੀ ਵਾਰੀ ਘਰ ਆਈ ਆ, ਹੁਣ ਬਹਿਣਾ ਤੇ ਘੜੀ। ਸੱਸ ਤੇ ਤੇਰੀ ਕਾਹਲੀ ਪਾਉਣ ਨਹੀਂ ਡਈ ਵੀ ਜਾਣਾ ਵਾ, ਧੀ ਨੂੰ ਜ਼ਿਆਦਾ ਕਾਹਲੀ ਪਈ ਆ।
ਨਹੀਂ ਵੇ ਭਰਾਵਾ, ਹੁਣ ਘਰ ਦੀਆਂ ਜ਼ਿੰਮੇਵਾਰੀਆਂ ਵਾ ਮੇਰੇ ਤੇ ਵੀ, ਹੁਣ ਮੈਨੂੰ ਵੀ ਉਹ ਸਮਝਣੀਆਂ ਹੀ ਪੈਣੀਆਂ ਵਾ।
ਆਹੋ ਕੇ ਭਲਾ ਪਿਛਲੇ ਦਸਾਂ ਸਾਲਾਂ 'ਚ ਤੈਨੂੰ ਜ਼ਿੰਮੇਵਾਰੀਆਂ ਦਾ ਨਹੀਂ ਪਤਾ ਲੱਗਾ। ਚੱਲ ਏਦਾਂ ਕਰ, ਜੇ ਤੂੰ ਜਾਣਾ ਵਾ ਨਾ ਫਿਰ ਅਸੀਂ ਵਿੱਕੀ ਨੂੰ ਖੇਚਲ ਨਹੀਂ ਪਾਉਂਦੇ, ਮੈਂ ਤੈਨੂੰ ਛੱਡ ਕੇ ਆਉਣਾ ਵਾ, ਨਾਲੇ ਰਾਹ ਦੇ 'ਚ ਦੋਵੇਂ ਭੈਣ ਭਰਾਵਾ ਗੱਲਾਂ ਮਾਰਦੇ ਜਾਵਾਂਗੇ।
ਨਾ ਨਾ, ਵਿੱਕੀ ਨੇ ਛੱਡ ਆਉਣਾ ਮੈਨੂੰ। ਚੱਲ ਉੱਠ ਗਾ ਬਾਊ, ਇੰਨਾ ਟਾਈਮ ਕਿਉਂ ਲਾਉਣ ਡਿਆ ਵਾ?
ਕਿਉਂ, ਮੈਨੂੰ ਗੱਡੀ ਨਹੀਂ ਚਲਾਉਣੀ ਆਉਂਦੀ ਸਹੀ ਕਿ ਮੇਰੇ ਨਾਲ ਨਹੀਂ ਜਾਣਾ ਤੂੰ? ਉਹ ਬਹਿ ਜਾ ਤੂੰ, ਕੋਈ ਨਹੀਂ ਮੈਂ ਛੱਡ ਆਉਣਾ ਵਾ, ਫਿਕਰ ਨਾ ਕਰ ਤੂੰ।
ਚਲੋ ਮੰਮੀ ਉੱਠੋ।
ਲੈ ਵੇ ਓਏ, ਉਸੇ ਵੇਲੇ ਤੁਰ ਪਈ ਆ। ਚੱਲ ਜਾਂਦੇ ਆ, ਰੁਕ ਜਾ ਦਸ ਪੰਦਰਾਂ ਮਿੰਟ।
ਨਹੀਂ ਵੇ ਭਰਾਵਾ, ਮੇਰਾ ਰਿਆਂ ਸਰਦਾ ਹੁੰਦਾ ਨਾ ਤੇ ਮੈਂ ਇੰਨੀ ਵਾਰੀ ਅਖਵਾਉਣਾ ਨਹੀਂ ਹੈਗਾ। ਹੁਣ ਮੈਨੂੰ ਛੱਡ ਕੇ ਆਉਣਾ ਤੇ ਠੀਕ ਆ, ਨਹੀਂ ਤੇ ਫਿਰ ਮੈਂ ਵਿੱਕੀ ਨੂੰ ਤੇ ਆਖਿਆ ਹੀ ਆ।
ਚੱਲ ਫਿਰ, ਕਿੱਡੀ ਕਾਹਲੀ ਪੈ ਗਈ ਆ ਇੱਕ ਮਿੰਟ ਦੇ ਵਿੱਚ ਹੀ।
ਖਲੋ ਜਾ ਨੀ ਵੱਡੀਏ ਕਾਲੀਏ, ਵਹੁਟੀ ਨੂੰ ਸ਼ਗਨ ਤੇ ਦੇ ਲਈਏ।
ਜਾਓ ਦੇ ਆਓ ਮੰਮੀ ਤੁਸੀਂ, ਮੈਂ ਇੱਥੇ ਖਲੋਨੀ ਆ।
ਆ ਜਾ ਤੂੰ ਵੀ ਕਿ ਤੂੰ ਇੱਥੇ ਖਲੋਨੀ ਆ।
ਆ ਜਾ ਤੂੰ ਵੀ ਕਿ ਮਿਲਿਆ। ਕਵਲ, ਆਪਣਾ ਮੂੰਹ ਮੱਥਾ ਤੇ ਸਵਾਰ ਲਾ, ਭੈਣ ਦੇ ਪਿੰਡ ਚੱਲਿਆ ਫਿਰ ਵੀ।
ਤੇ ਕੀ ਹੋਇਆ, ਭੈਣ ਦੇ ਪਿੰਡ ਵਾਲਿਆਂ ਨੇ ਕਿਹੜਾ ਪਹਿਲੀ ਵਾਰੀ ਇਦਾਂ ਦਾ ਵੇਖਣਾ ਵਾ? ਨਾਲੇ ਹੁਣ ਕਿਹੜਾ ਮੈਨੂੰ ਠਾਕਾ ਲੱਗਣਾ, ਜਿੱਦਾਂ ਦਾ ਹੈਗਾ ਠੀਕ ਆ, ਜਾਲਾਂ ਦੋ ਤੁਸੀਂ ਮੈਨੂੰ ਇਦਾਂ ਹੀ। ਚਲੋ।
ਇਹਦੇ ਇਹੋ ਹੀ ਕੰਮ ਰਹਿੰਦੇ ਆ।
ਜਿਹੜਾ ਕੰਮ ਹੋਣਾ ਸੀ ਹੋ ਗਿਆ ਉਹਦਾ, ਉਹ ਤਾਂ ਦਾ ਹੀ ਹੁਣ ਕਿਹੜਾ ਠਾਕਾ ਲੱਗਣਾ।
ਉਹੀ ਗੱਲ।
ਕਿੱਦਾਂ ਫਿਰ ਮਾਸੀ ਜੀ, ਮਿਲੇ ਵਹੁਟੀ ਨੂੰ?
ਵੇ ਮਿਲੀ ਆ।
ਕਿਵੇਂ ਦੀ ਲੱਗੀ ਫਿਰ ਵਹੁਟੀ ਮੇਰੀ?
ਚੰਗੀ ਆ, ਪਰ ਜੱਚਦੀ ਨਹੀਂ ਉਹੋ ਜੀ। ਜੇ ਕਿਤੇ ਜਿਹੜਾ ਮੈਂ ਰਿਸ਼ਤਾ ਕਰਾਉਂਦੀ ਸੀ ਨਾ ਉਹ ਕਰ ਲੈਂਦਾ ਨਾ, ਤੇ ਗਿੱਠ ਲੰਮੀ ਸੀਗੀ ਇਹਦੇ ਨਾਲੋਂ, ਜਚਣੀ ਵੀ ਬੜੀ ਸੀਗੀ।
ਉਹ ਚਲੋ ਮਾਸੀ ਜੀ ਕੋਈ ਗੱਲ ਨਹੀਂ, ਉਹ ਜਿੱਥੇ ਸੰਜੋਗ ਹੁੰਦੇ ਆ ਨਾ ਉੱਥੇ ਹੀ ਹੋਣਾ ਹੁੰਦਾ ਵਾ, ਇਹੋ ਜੀ ਕੋਈ ਗੱਲ ਨਹੀਂ ਆ। ਤੁਸੀਂ ਤੇ ਅਜੇ ਤੱਕ ਉਸ ਗੱਲ ਦਾ ਗੁੱਸਾ ਲੈ ਕੇ ਬੈਠੇ ਦੇ ਮਨ ਵਿੱਚ।
ਵੇ ਇਹ ਸੰਜੋਗ ਨਹੀਂ, ਇਹ ਤੇ ਤੇਰੇ ਵਿਜੋਗ ਹੋਏ ਆ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਲੱਗ ਜੂਗਾ ਪਤਾ ਵੀ ਕੀ ਬਣਦਾ ਵਾ। ਇਹ ਤੇ ਜੋ ਮੌਕੇ ਤੇ ਹੁੰਦਾ ਨਾ ਉਹ ਚੀਜ਼ ਦਾ ਹੀ ਪਤਾ ਲੱਗਦਾ ਵਾ। ਜੇ ਕਿਹੜੀ ਹੱਥ ਦੇ ਵਿੱਚ ਆਉਂਦੀ ਆ, ਇਹ ਤੇ ਜੇ ਹੀ ਨਾ ਜੇ ਉਹਦੇ ਨਾਲ ਹੋ ਜਾਂਦਾ ਤੇ ਚੰਗੀ ਹੋਣੀ ਸੀ, ਕੀ ਪਤਾ ਚੰਗੀ ਹੋਣੀ ਸੀ ਕਿ ਜਾਂ ਇਹਦੇ ਨਾਲੋਂ ਵੀ ਮਾੜੀ ਨਹੀਂ ਹੋਣੀ।
ਉਹਦੇ ਤੇ ਤੂੰ ਪਤਾ ਨਹੀਂ ਆਖੇ ਲੱਗਾ ਹੀ ਨਾ, ਕਿਹਦੇ ਆਖੇ ਲੱਗ ਗਿਆ। ਆਂਦਾ ਨਹੀਂ ਇਹ ਰਿਸ਼ਤਾ ਕਰਨਾ, ਪਤਾ ਨਹੀਂ ਭੈਣ ਦੇ ਆਖੇ ਲੱਗ ਗਿਆ ਕਿ ਕਿਹਦੇ ਲੱਗ ਗਿਆ।
ਉਹ ਨਹੀਂ ਨਹੀਂ ਮਾਸੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ। ਤੁਸੀਂ ਭੈਣ ਤੇ ਨਾ ਸ਼ੱਕ ਕਰਿਆ ਕਰੋ, ਭੈਣ ਦਾ ਨਹੀਂ ਹੱਥ ਹੈਗਾ ਇਹਦੇ ਵਿੱਚ ਕੋਈ ਵੀ। ਉਹ ਮੇਰੀ ਆਪਣੀ ਮਰਜ਼ੀ ਸੀ, ਅਸਲ 'ਚ ਮੇਰਾ ਮਨ ਹੀ ਨਹੀਂ ਸੀ ਹੈਗਾ ਉਦੋਂ ਕਿ ਜੇ ਵਿਆਹ ਕਰਾਉਣ ਦਾ, ਤਾਂ ਤੁਸੀਂ ਆਂਦੇ ਸੀ ਛੇਤੀ ਕਰਾਉਣਾ ਵਿਆਹ, ਛੇਤੀ ਕਰਾਉਣਾ ਵਾ, ਮੈਂ ਕਰਨਾ ਨਹੀਂ ਸੀ।
ਨਹੀਂ ਪੁੱਤ, ਜਦੋਂ ਇਹ ਵੇਖਣ ਗਈ ਆ ਨਾ, ਉਦੋਂ ਹੀ ਮੇਰੇ ਤੋਂ ਚੋਰੀਆਂ ਰੱਖ ਕੇ ਗਈ, ਤੇ ਜਦੋਂ ਲ- ਅਹ ਠਾਕਾ ਲਾ ਕੇ ਆਈ ਆ, ਉਦੋਂ ਲਿਆ ਕੇ ਮੇਰੇ ਲਾਗੇ ਡੱਬਾ ਰੱਖਤਾ।
ਓਹੋ ਮਾਸੀ ਜੀ, ਤੁਸੀਂ ਕਿਹੜੀ ਗੱਲ ਫੜ ਕੇ ਬੈਠੇ ਜੇ? ਓਏ ਆ ਵੀ ਤੇ ਅਚਾਨਕ ਹੀ ਹੋਇਆ ਵਾ ਕੰਮ, ਨਾਲੇ ਕੋਈ ਵਿਚੋਲਾ ਥੋੜਾ ਹੈਗਾ ਸਾਡੇ ਰਿਸ਼ਤੇ ਦੇ ਵਿੱਚ। ਉਹ ਤੇ ਮੇਰੇ ਸਟੋਰ ਦੇ ਉੱਤੇ ਦਵਾਈ ਲੈਣ ਆਉਂਦੀਆਂ ਹੁੰਦੀਆਂ ਸੀ ਮਾਵਾਂ ਧੀਆਂ, ਤੇ ਮੈਨੂੰ ਉਹ ਪਸੰਦ ਆ ਗਈ, ਮੈਂ ਤਾਂ ਸਿੱਧੀ ਗੱਲ ਕੀਤੀ ਆ, ਮੈਂ ਤਾਂ ਕੋਈ ਵਿਚੋਲਾ ਵਿੱਚ ਪਾਇਆ ਹੀ ਨਹੀਂ।
ਹੂੰ ਵੇ ਸਿੱਧਾ ਸਿੱਧਾ ਕਹਿ ਹਾਂ ਵੀ ਲਵ ਮੈਰਿਜ ਵਾ।
ਉਹ ਚਲੋ ਮਾਸੀ ਜੀ, ਤੁਸੀਂ ਖੁਸ਼ ਹੋਣੇ ਚਾਹੀਦੇ ਆ, ਕੋਈ ਗੱਲ ਨਹੀਂ, ਲਵ ਮੈਰਿਜ ਹੀ ਸਹੀ।
ਤੇ ਤੂੰ ਪਹਿਲਾਂ ਹੀ ਦੱਸ ਦਿੰਦਾ, ਮੈਂ ਜੋ ਅਗਲਿਆਂ ਨਾਲ ਨਾਲੇ ਬੁਰੀ ਬਣੀ।
ਲਓ ਜੀ, ਆ ਗਿਆ ਤੁਹਾਡਾ ਬੱਸ ਅੱਡਾ।
ਆ ਜਾ ਆ ਪੁੱਤ, ਚਾਹ ਪਾਣੀ ਪੀ ਕੇ ਚੱਲ ਜੀ।
ਨਹੀਂ ਮਾਸੀ ਜੀ, ਮੈਂ ਹੁਣ ਜਾਵਾਂ, ਪੀਤਾ ਹੀ ਆ ਚਾਹ ਪਾਣੀ।
ਤੂੰ ਤੇ ਉੱਥੇ ਵੀ ਨਹੀਂ ਪੀਤਾ, ਆਉਂਦਿਆਂ ਹੀ ਤੇਰੀ ਭੈਣ ਨੇ ਕਾਹਲੀ ਪਾਤੀ, ਚੱਲੀਏ ਚੱਲੀਏ।
ਉਹ ਚਲੋ ਕੋਈ ਗੱਲ ਨਹੀਂ, ਫਿਰ ਕੀ ਆ।
ਨਹੀਂ, ਮੈਂ ਤੇ ਚੁੱਪ ਕਰਕੇ ਬੈਠੀ ਹਾਂ, ਮੈਂ ਤੇ ਇਹਨੂੰ ਆਖਿਆ ਨਹੀਂ। ਆ ਜਾਗਾ, ਆ ਜਾ ਮੇਰਾ ਪੁੱਤ।
ਆ ਜਾਓ ਵੀਰ ਜੀ, ਚਾਹ ਘੁੱਟ ਪੀ ਕੇ ਚੱਲ ਜਿਓ।
ਚਲੋ ਠੀਕ ਆ, ਆ ਕਰ ਫੇ ਬਾਰੀ ਬੰਦ, ਮੈਂ ਆ ਗਿਆ।
ਤੇ ਭੈਣ ਤੇਰੀ ਨਾਰਾਜ਼ ਵਾ ਤੇਰੇ ਨਾਲ?
<laughs> ਨਹੀਂ ਨਹੀਂ ਮਾਸੀ ਜੀ, ਨਾਰਾਜ਼ ਕਿਹੜੀ ਗੱਲੋਂ ਹੋਣਾ ਦੱਸ ਭੈਣ ਨੇ?
ਨਹੀਂ, ਸਾਰਾ ਰਾਹ ਵੀ ਨਹੀਂ ਬੋਲੀ, ਅਸੀਂ ਗੱਲਾਂ ਬਾਤਾਂ ਕਰਦੇ ਆਏ, ਉਹ ਬੋਲੀ ਨੀ ਗੀ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਵੇ ਅਸੀਂ ਵੀ ਦੁਨੀਆ ਵੇਖੀ ਆ, ਧੌਲੇ ਧੁੱਪੇ ਨਹੀਂ ਆ ਗਏ। ਕੌਣ ਕਿੱਥੋਂ ਬੋਲਦਾ, ਕਿੱਥੋਂ ਨਹੀਂ ਬੋਲਦਾ, ਉਹ ਸਭ ਪਤਾ ਲੱਗਦਾ ਵਾ।